ਚਾਬੀ ਗੱਡੀ ਲੈ ਕੇ ਗੱਡੀ ਚੈੱਕ ਕਰਨੀ ਇਹਦੀ।
ਜਦੋਂ ਯਾਰ ਬੰਦਾ ਤੁਹਾਡੇ ਕੋਲੇ ਆ, ਤੁਸੀਂ ਪਿਸਤੌਲ ਕਿਉਂ ਨਹੀਂ ਰੱਖਦੇ ਉਹਦਾ? ਯਾਰ ਜਦੋਂ ਬੰਦਾ
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਬੂਟਾ ਸਿੰਘ ਜੀ, ਐਕਸੀਡੈਂਟ ਕਿਵੇਂ ਹੋਇਆ ਤੁਸੀਂ ਦੇਖਿਆ?
ਐਕਸੀਡੈਂਟ ਆਉਂਦਾ ਜੀ, ਬਾਬਾ ਲੱਖਾ ਆਉਂਦਾ ਸੀਗਾ ਮੋਗੇ ਵੱਲੋਂ, ਮੋਗੇ ਵੱਲੋਂ ਹੀ ਸਕੂਟਰੀ ਆਉਂਦੀ ਸੀਗੀ ਤੇ ਇਹਨਾਂ ਨੇ ਓਵਰਟੇਕ ਕਰਕੇ ਤੇ ਸਕੂਟਰੀ ਕੰਨੀ ਤੇ ਤੁਰੀ ਜਾਂਦੀ ਸੀ, ਮੈਂ ਮਗਰ ਸੀ, ਸਕੂਟਰੀ ਦੇ ਮਗਰ ਮਾਰੀ ਇਹਨਾਂ ਨੇ, ਮਗਰ ਮਾਰ ਕੇ ਤੇ ਉਹਨਾਂ ਨੂੰ ਉਡਾ ਤਾ ਇਹਨਾਂ ਨੇ।
ਤੁਸੀਂ ਕਾਹਦੇ ਤੇ ਸੀਗੇ?
ਮੈਂ ਮੋਟਰਸਾਈਕਲ ਤੇ ਮਗਰ ਆਉਂਦਾ ਸੀ।
ਤੁਸੀਂ ਦੇਖਿਆ ਸਾਰਾ ਕੁਝ?
ਸਾਰਾ ਕੁਝ ਵੇਖਿਆ। ਬਹੁਤ ਜ਼ੋਰ ਨਾਲ ਗੱਡੀ ਵੱਜੀ, ਬਹੁਤ ਤੇਜ਼ ਸੀਗੀ, ਸੌ ਪਲੱਸ ਸੀਗੀ।
ਕੀ ਹਾਲਾਤ ਜਦੋਂ ਡਿੱਗੇ ਹਾਲਾਤ ਕੀ ਸੀਗੇ?
ਉਹ ਬੁੜੀ ਤਾਂ ਉਹ ਥੱਲੇ ਆ ਕੇ ਵੱਜੀ, ਮੱਥਾ ਆਹ ਚੀਜ਼ ਵੱਜੀ ਉਹਦੀ, ਉਹ ਥਾਂ ਹੀ ਖਤਮ ਹੋ ਗਈ ਸੀਗੀ। ਤੇ ਬੰਦਾ ਜਿਹੜਾ ਸੀਗਾ ਉਹਦਾ ਵੀ ਆਹ ਚੀਜ਼ ਥੱਲੇ ਵੱਜੀ, ਉਹਦੇ ਕੰਨਾਂ ਚੋਂ, ਮੂੰਹ ਚੋਂ, ਅੱਖਾਂ ਚੋਂ, ਨੱਕ ਚੋਂ ਸਾਰੇ ਗੱਤਲੇ ਬਾਹਰ ਆ ਗਏ ਸੀ। ਉਹ ਸਹਿਕਦਾ ਸੀਗਾ, ਜਾਣੀ ਕਿ ਪੰਜ ਸੱਤ ਪਰਸੈਂਟ ਹੀ
ਜਾਣਦੇ ਸੀਗੇ ਤੁਹਾਨੂੰ ਕੌਣ?
ਹਾਂ, ਇਹ ਨਿਧਾਂ ਵਾਲੇ ਦੇ ਜਾਣਦੇ ਨਹੀਂ ਸੀਗੇ, ਜਾਣਦੇ ਸੀ ਨਹੀਂ ਸੀਗੇ, ਉਹ ਨਿਧਾਂ ਵਾਲੇ ਦੇ ਬੰਦੇ ਸੀਗੇ। ਅਸੀਂ ਵੇਖ ਕੇ ਅਸੀਂ ਰੁਕ ਗਏ ਉੱਥੇ। ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਗੱਡੀ ਕਿਹੜੀ ਸੀਗੀ?
ਗੱਡੀ ਅੰਡੈਵਰ ਆ, ਉਹ ਖੜੀ ਹੈ।
ਆਹੋ, ਡਰਾਈਵਰ ਆਈ।
ਕੌਣ ਸੀਗਾ ਗੱਡੀ ਦੇ?
ਬਾਬਾ ਲੱਖਾ ਸੀ ਨਾਨਕਸਰ ਵਾਲਾ।
ਗੱਡੀ ਤੇਜ਼ ਹੀ ਬਾਹਲੀ ਸੀਗੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮੱਖਣ ਸਿੰਘ ਨਾਮ ਹੈ ਜੀ।
ਮੱਖਣ ਸਿੰਘ ਜੀ, ਐਕਸੀਡੈਂਟ ਜਿਹੜਾ ਹੋਇਆ ਕਿਵੇਂ ਹੋਇਆ, ਤੁਹਾਡੇ ਕੀ ਲੱਗਦਾ ਸੀ?
ਇਹ ਮੇਰੇ ਸਾਲੇ ਦਾ ਲੜਕਾ ਸੀ ਜੀ,
ਕਿਵੇਂ ਮੌਤ ਕੀ ਹੋਇਆ ਸੀ?
ਨਿਧਾਂ ਵਾਲੇ ਤੋਂ। ਇਹ ਮੋਗੇ ਤੋਂ ਜਾ ਰਹੇ ਸੀ ਖਰੀਦਦਾਰੀ ਕਰਕੇ, ਮਗਰੋਂ ਤੇਜ਼ ਰਫ਼ਤਾਰ ਗੱਡੀ ਆ ਰਹੀ ਸੀ, ਉਹਨੇ ਮਗਰੋਂ ਧੱਕਾ ਮਾਰਿਆ ਤੇ ਇਹਨਾਂ ਨੂੰ ਥੱਲੇ ਸੁੱਟਤਾ। ਇਸ ਤਰ੍ਹਾਂ ਕਰਕੇ ਲੜਕੀ ਦੀ ਜਦੋਂ ਲੈ ਕੇ ਆਏ, ਲੜਕੀ ਦੀ ਮੌਤ ਹੋ ਗਈ ਤੇ ਲੜਕਾ ਜਿਹੜਾ ਸੀਰੀਅਸ ਆ ਉਹ ਲੁਧਿਆਣੇ ਰੈਫਰ ਕਰਤਾ, ਬਲਕਾਰ ਸਿੰਘ।
ਗੱਡੀ ਕਿਹੜੀ ਵੱਜੀ?
ਫੋਰਚੂਨਰ ਜੀ।
ਅਹ ਕੌਣ ਚਲਾਉਂਦਾ ਸੀ, ਕਿਹਦੀ ਗੱਡੀ ਹੈ ਜੀ ਉਹ?
ਇਹ ਬਾਬਿਆਂ ਵਾਲੀ ਗੱਡੀ ਦੱਸਦੇ ਆ ਜੀ।
ਬਾਬੇ ਲੱਖੇ ਦੀ ਗੱਡੀ ਸੀਗੀ।
ਬਾਬਾ ਲੱਖਾ ਸਿੰਘ ਨਾਨਕਸਰੀਆ।
ਕਿਹੜੇ ਬਾਬੇ ਦੀ? ਅੱਛਾ, ਉਹਨਾਂ ਦੀ ਗੱਡੀ ਸੀ।
ਹਾਂਜੀ ਹਾਂਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਸਾਡਾ ਨਾਮ ਮੋਦਮ ਸਿੰਘ ਹੈ ਜੀ, ਪੰਚਾਇਤ ਮੈਂਬਰ ਹਾਂ ਜੀ ਮੈਂ ਨਿਧਾਂ ਵਾਲਾ।
ਅਹ ਮਕੂਮ ਜੀ, ਕੀ ਅਹ ਮੌਤ ਕਿਹਦੀ ਹੋਈ ਹੈ, ਕਿਵੇਂ ਹੋਈ ਹੈ?
ਬਲਕਾਰ ਸਿੰਘ ਸੀਗਾ ਜੀ, ਸਾਡਾ ਭਤੀਜਾ ਲੱਗਦਾ ਸੀ ਘਰਾਂ 'ਚੋਂ ਜੀ, ਅਤੇ ਉਹ ਤਾਂ ਹਸਪਤਾਲ ਆ ਜੀ ਗਿਆ ਵਾ, ਅਤੇ ਜਿਹੜੀ ਨੂੰਹ ਆ ਸਾਡੀ ਜੀ, ਉਹਦੀ ਮੌਤ ਹੋ ਗਈ ਜੀ।
ਇਹ ਕਿੱਥੇ ਜਾ ਰਹੇ ਸੀ ਜੀ ਦੋਨੇ, ਕਾਹਦੇ ਤੇ ਸੀ?
ਇਹ ਜੀ ਮੋਗੋਂ ਨਾ ਸ਼ੋਪਿੰਗ ਕਰਕੇ ਤੇ ਚੱਲੇ ਸੀਗੇ ਜੀ, ਪਿੰਡ ਨੂੰ ਜਾ ਰਹੇ ਸੀ ਨਿਧਾਂ ਵਾਲੇ ਨੂੰ ਜੀ, ਅਤੇ ਇਹ ਮਗਰੋਂ ਗੱਡੀ ਵੱਜੀ ਜੀ, ਜਿੱਥੇ ਨਾ ਸਦਰ ਦੂਜਾ ਆਪਣਾ ਥਾਣੇ ਦੇ ਥੋੜ੍ਹੇ ਜਿਹੇ ਪਿੱਛੇ ਦੀ ਪੰਪ ਵਾਲੀ ਸਾਈਡ ਨੂੰ ਜੀ।
ਕਿਹੜੀ ਗੱਡੀ ਵੱਜੀ ਜੀ?
ਇਹ ਗੱਡੀ ਹੁਣ ਫੋਰਚੂਨਰ ਸੀਗੀ ਜੀ, ਦੱਸਦੇ ਵੱਡੀ ਗੱਡੀ।
ਫੋਰਚੂਨਰ। ਇਹ ਦੋਨੋਂ ਕਾਹਦੇ ਸੀਗੇ ਜੀ?
ਇਹ ਜੀ ਐਕਟਿਵਾ ਸੀਗੀ ਇਹਨਾਂ ਦੇ ਕੋਲ, ਸਕੂਟਰੀ।
ਐਕਟਿਵਾ ਸਕੂਟਰੀ ਸੀ। ਇਹ ਪਿੰਡ ਜਾਂਦੇ ਪਏ ਸੀਗੇ?
ਹਾਂਜੀ, ਪਿੰਡ ਜਾ ਰਹੇ ਸੀਗੇ ਜੀ।
ਕਿਵੇਂ ਮਾਰੀ, ਕਿਵੇਂ ਗੱਡੀ ਪਿੱਛੋਂ ਮਾਰੀ ਜੀ?
ਪਿੱਛੋਂ ਵੱਜੀ ਜੀ ਇਹ, ਇੱਧਰੋਂ ਸਾਈਡ ਤੋਂ ਹੀ ਪਿੱਛੇ ਹੀ ਉਹ ਜਾ ਰਹੇ ਸੀਗੇ ਜੀ ਅਤੇ ਇੱਧਰੋਂ ਹੀ ਇਹ ਜਾ ਰਹੇ ਸੀਗੇ, ਪਿੱਛੋਂ ਵੱਜੀ ਗੱਡੀ, ਤੇਜ਼ ਹੀ ਬੜੀ ਸੀਗੀ।
ਇਹ ਦੋਨੋਂ ਕੀ ਲੱਗਦੇ ਆਪਸ 'ਚ, ਕੀ ਰਿਸ਼ਤਾ ਜੀ ਇਹਨਾਂ ਦਾ?
ਆਪਸ ਵਿੱਚ ਦੋਨੋਂ ਮੀਆਂ ਬੀਬੀ ਸੀਗੇ ਜੀ।
ਮੀਆਂ ਬੀਬੀ ਸੀਗੇ।
ਹਾਂਜੀ।
ਪਿੰਡ ਵਾਪਸ ਜਾ ਰਹੇ ਸੀਗੇ ਜੀ?
ਹਾਂਜੀ, ਪਿੰਡ ਵਾਪਸ ਜਾ ਰਹੇ ਸੀਗੇ।
ਤੇ ਕੀ ਹਾਲਾਤ ਕੀ ਨੇ ਉਹਨਾਂ ਦੇ?
ਹਾਲਾਤ ਜੀ ਹਾਲੇ ਤਾਂ ਖਤਰੇ 'ਚ ਹੀ ਹੈ ਜੀ।
ਲੜਕੀ ਦੀ ਤਾਂ ਮੌਤ ਹੋ ਗਈ ਜੀ।
ਹਾਂਜੀ, ਲ- ਲੜਕੀ ਦੀ ਤਾਂ ਮੌਤ ਹੋ ਗਈ ਜੀ ਅਤੇ ਲੜਕਾ ਵੀ ਹਾਲੇ ਖਤਰੇ 'ਚ ਹੀ ਹੈ ਜੀ, ਹੁਣ ਜਿੰਨਾ
ਲੜਕੀ ਦੀ ਮੌਤ ਹੋ ਗਈ, ਲੜਕਾ ਲੁਧਿਆਣੇ
ਲੜਕਾ ਡੀਐਮਸੀ ਰੈਫਰ ਕਰ
ਚਿਰ ਡੀ ਐਸ।
ਰੈਫਰ ਕਰਤਾ।
ਦਿਓ ਸਰ ਜਾਣਕਾਰੀ, ਜਿਹੜਾ ਕਿ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਇੱਕ ਮੀਆਂ ਬੀਵੀ ਮੋਗੇ ਤੋਂ ਆਪਦੇ ਪਿੰਡ ਨਿਧਾਂ ਵਾਲੇ ਨੂੰ ਜਾ ਰਹੇ ਸੀਗੇ, ਪਿੱਛੋਂ ਡਰਾਈਵਰ ਗੱਡੀ ਨੇ ਉਹਨਾਂ ਨੇ ਐਕਸੀਡੈਂਟ ਕੀਤਾ, ਜੋ ਕਿ ਕੁੜੀ ਦੀ ਮੌਕੇ 'ਤੇ ਮੌਤ ਹੋ ਗਈ ਸੀ ਅਤੇ ਜਿਹੜਾ ਮੁੰਡਾ ਨੂੰ ਅਗਲੇ ਇਲਾਜ ਲਈ ਰੈਫਰ ਕਰ ਦਿੱਤਾ ਗਿਆ।
ਇਹ ਗੱਡੀ ਕਿਹਦੀ ਸੀਗੀ, ਕਿੱਧਰੋਂ ਆ ਰਹੀ ਸੀ?
ਇਹ ਗੱਡੀ ਜਗਰਾਉਂ ਵਾਲੇ ਬਾਬਾ ਜੀ ਦੀ ਹੈ, ਕੋਈ ਲੱਖਾ ਡਰਾਈਵਰ ਗੱਡੀ।
ਤੇ ਕੌਣ ਚਲਾ ਕੌਣ ਰਿਹਾ ਸੀਗਾ ਜੀ?
ਉਹਨਾਂ ਦਾ ਡਰਾਈਵਰ ਹੀ ਆ, ਉਹਨਾਂ ਨੇ ਰੱਖਿਆ ਹੋਇਆ, ਉਹੀ ਚਲਾ ਰਿਹਾ ਸੀ।
ਤੇ ਬਾਬਾ ਜੀ ਵੀ ਵਿੱਚ ਸੀਗੇ ਜੀ?
ਬਾਬਾ ਜੀ ਹਾਂ ਬੈਠੇ ਹੋਏ ਸੀ ਪਿੱਛੇ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਹੈ ਜੀ?
ਪੁਲਿਸ ਵਾਲੇ ਜੋ ਬਿਆਨ ਦੇਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਅਗਲੀ ਅਮਲ 'ਚ ਲਿਆਂਦੀ ਜਾਊਗੀ।
ਗੱਡੀ ਕਬਜ਼ੇ 'ਚ ਲੈ ਲਈ ਹੈ?
ਗੱਡੀ ਕਬਜ਼ੇ 'ਚ ਹੈ ਜੀ।
ਤੇ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਜੀ?
ਡਰਾਈਵਰ ਵੀ ਕ- ਕਬ ਆਪਦੇ ਗ੍ਰਿਫਤਾਰੀ ਹੈ।
ਕੋਈ ਲੋਕਾਂ ਦਾ ਵੀ ਕਹਿਣਾ ਕਿ ਬੈਗ ਵੀ ਉਹਦੇ ਵਿੱਚੋਂ ਟ੍ਰਾਂਸਫਰ ਕੀਤਾ ਗਿਆ, ਉਹ 'ਚ ਅਹ, ਕੁਛ ਗੱਡੀ ਦੇ ਵਿੱਚ ਵੀ ਕੋਈ ਆਪੱਤੀਜਨਕ ਚੀਜ਼ਾਂ ਹੈਗੀਆਂ।
ਨਹੀਂ, ਹਜੇ ਤੱਕ ਤਾਂ ਕੋਈ ਸਾਨੂੰ ਕੋਈ ਉਹੋ ਜਿਹੀ ਚੀਜ਼ ਮਿਲੀ ਨਹੀਂ, ਜੇ ਕੋਈ ਮਿਲੀ ਗਿਆ ਉਹ ਜਿਹੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਅਹ, ਗੱਡੀ ਚੈੱਕ ਕੀਤੀ ਗਈ ਤੁਹਾਡੇ ਵੱਲੋਂ?
ਗੱਡੀ ਹਾਂ ਮੁਲਾਜ਼ਮਾਂ ਨੇ ਮੇਰੇ ਚੈੱਕ ਕੀਤੀ ਹੈ।